Qualified, I am M S, I am ophthalmologist. ਇੱਥੋਂ ਦਸ ਪੜ੍ਹ ਕੇ ਕੋਈ ਖੜਾ ਹੋ ਕੇ ਇਦਾਂ ਦੀਆਂ ਗੱਲਾਂ ਕਰੇ, ਮੈਨੂੰ ਨਹੀਂ ਪਸੰਦ।
ਅਨਪੜ੍ਹ। ਦੂਜਾ ਤੁਸੀਂ ਕਹਿਣਾ ਕਿ ਹੁਣ ਐਮਐਲਏ ਸਾਹਿਬ, ਇੱਕ ਇੱਕ ਮਿੰਟ, ਬਾਈ ਐਮਐਲਏ ਹੋ ਤੁਸੀਂ।
Announce to declare Anandpur Sahib as a district. ਤੁਸੀਂ ਕਹਿ ਰਹੇ ਹੋ ਵੀ ਨਹੀਂ
ਡਿਸਟ੍ਰਿਕਟ ਦੀ ਤਾਂ ਗੱਲ
ਨਹੀਂ, ਉਹ ਮੈਂ ਪੈਂਤੀ ਪਿੰਡਾਂ ਦੀ ਗੱਲ ਨਾ ਨਾ, ਤੂੰ ਤੂੰ ਬਹਿ ਜਾ ਆਰਾਮ ਨਾਲ, ਥੱਲੇ ਬਹਿ ਜਾ, ਬਹਿ ਜਾ ਆਰਾਮ ਨਾਲ। ਫਿਰ ਠੀਕ ਹੈ, ਜੇ ਜੇ ਤੁਸੀਂ ਗੱਲ ਹੀ ਨਹੀਂ ਸੁਣਨੀ, ਫੇਰ ਉੱਠ ਉੱਠ ਕੇ ਦੱਸੋ।
ਅਸੀਂ ਤੁਹਾਨੂੰ ਹੰਬਲ ਸਬਮਿਸ਼ਨ ਕਰਦੇ ਹਾਂ ਵੀ ਤੁਸੀਂ ਸਾਨੂੰ ਰਿਟਨ ਦੇ ਵਿੱਚ ਦੇ ਦਿਓ ਵੀ ਇਹੋ ਜਿਹਾ ਕੁਝ ਨਹੀਂ ਹੋ ਰਿਹਾ।
ਮੈਂ ਮੇਰੇ ਤੋਂ ਲਿਖਾ ਲਓ।
ਮੋਹਾਲੀ ਦੇ ਪੈਂਤੀ ਪਿੰਡ ਸ਼ਾਮਲ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਰੋਪੜ ਜ਼ਿਲ੍ਹੇ ਦੇ ਵਿੱਚ ਇਸ ਤਰੀਕੇ ਦਾ ਗੱਲ ਸਾਹਮਣੇ ਆ ਰਹੀ ਹੈ। ਜਦੋਂ ਇਸ ਬਾਰੇ ਵਕੀਲ ਸਾਹਿਬਾਨ ਹਲਕਾ ਖੜ੍ਹ ਨੂੰ ਪਤਾ ਲੱਗਿਆ ਤਾਂ ਉਸ ਤੋਂ ਬਾਅਦ ਇੱਕ ਧਰਨਾ ਪ੍ਰਦਰਸ਼ਨ ਐਸਡੀਐਮ ਦਫ਼ਤਰ ਦੇ ਵਿੱਚ ਸ਼ੁਰੂ ਕੀਤਾ, ਜਿਸ ਤੋਂ ਬਾਅਦ ਰਾਜਨੀਤਿਕ ਪਾਰਟੀਆਂ ਵੀ ਉਸ ਧਰਨੇ ਵਿੱਚ ਸ਼ਾਮਲ ਹੋ ਰਹੀਆਂ ਨੇ।
ਰੋਸ ਧਰਨੇ ਤੇ ਪਹੁੰਚੇ ਹੋਏ ਸਾਰੇ ਹੀ ਵਕੀਲ ਸਾਹਿਬਾਨ, ਕਿਸਾਨ ਯੂਨੀਅਨ ਦੇ ਨੁਮਾਇੰਦੇ, ਸਮਾਜ ਸੇਵੀ ਸੰਸਥਾਵਾਂ ਦੇ ਨੁਮਾਇੰਦੇ, ਵੱਖ-ਵੱਖ ਪੋਲੀਟੀਕਲ ਪਾਰਟੀਆਂ ਦੇ ਨੁਮਾਇੰਦੇ ਤੇ ਆਏ ਹੋਏ
ਭਾਜੀ ਫਿਰ ਦੋ ਆ ਗਈ ਕਾਪੀਰਾਈਟ ਕੱਲ੍ਹ ਨੂੰ ਮਰਾ ਦੇਣਾ।
ਸਾਰੇ ਪਿੰਡਾਂ ਤੋਂ ਮੇਰੇ ਬਹੁਤ ਸਤਿਕਾਰਯੋਗ ਬਜ਼ੁਰਗ, ਮਾਤਾਵਾਂ, ਭੈਣਾਂ, ਨੌਜਵਾਨ ਸਾਥੀ, ਪ੍ਰੈਸ ਦੇ ਵੀਰ, ਸਾਰਿਆਂ ਨੂੰ ਫਤਿਹ ਅਰਜ਼ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਇਸ ਜਿਹੜੀ ਇਹ ਅਫਵਾਹ ਉੱਠੀ ਹੈ, ਇਸ ਦਾ ਸੋਰਸ ਕੀ ਹੈ, ਇਹ ਮੈਨੂੰ ਹਾਲੇ ਤੱਕ ਨਹੀਂ ਪਤਾ ਲੱਗਿਆ ਕਿ ਇਹਦਾ ਸੋਰਸ ਕੀ ਹੈ। ਔਰ ਇਹ ਪਹਿਲੀ ਵਾਰ ਨਹੀਂ ਹੈ ਕਿ ਇਦਾਂ ਦੀਆਂ ਅਫਵਾਹਾਂ ਉੱਡੀਆਂ। ਪਹਿਲਾਂ ਵੀ ਇਹੀ ਗੱਲ ਚੱਲੀ ਸੀ ਕਿ ਪੈਂਤੀ ਪਿੰਡ ਜਿਹੜੇ ਆ ਉਹ ਰੋਪੜ ਚ ਪਾ ਜਿਹੜੇ ਆ ਉਹ ਸ਼ਿਫਟ ਕੀਤੇ ਜਾਣਗੇ। ਕਈ ਵਾਰੀ ਅਫਵਾਹਾਂ ਉੜੀਆਂ ਕਿ ਜਿਹੜੀ ਸਬ ਤਹਿਸੀਲ ਘੜੂਆ ਹੈ ਉਹ ਖਤਮ ਕੀਤੀ ਜਾ ਰਹੀ ਹੈ। ਲੇਕਿਨ ਕੱਲ੍ਹ ਵੀ ਮੇਰੀ ਗੱਲ ਹੋਈ ਹੈ, ਕੁਝ ਜਥੇਬੰਦੀਆਂ ਆਈਆਂ ਸੀ, ਅੱਜ ਤੱਕ ਮੈਨੂੰ ਕੋਈ ਇਹ ਨਹੀਂ ਦੱਸ ਸਕਿਆ ਕਿ ਇਹਦਾ ਸੋਰਸ ਕੀ ਹੈ। ਇਹ ਇੱਕ ਅਫਵਾਹ ਹੈ। ਸਰਕਾਰੀ ਸੂਤਰਾਂ ਤੋਂ ਵੀ ਮੇਰੀ ਐਸਡੀਐਮ ਮੈਡਮ ਉਹਨਾਂ ਨਾਲ ਵੀ ਗੱਲ ਹੋਈ ਹੈ, ਡਿਪਟੀ ਕਮਿਸ਼ਨਰ ਨਾਲ ਵੀ ਹੋਈ ਹੈ ਕਿ ਕੋਈ ਵੀ ਇਸ ਤਰ੍ਹਾਂ ਦਾ ਸਰਕਾਰ ਵੱਲੋਂ ਤਜਵੀਜ਼ ਹੀ ਹੈ ਨਹੀਂ।
ਇਹ ਤਾਂ ਅਸੀਂ ਬਿਨਾਂ ਪਾਣੀ ਤੋਂ ਹੀ ਜਿਵੇਂ ਮੋਜੇ ਖੋਲ ਲੈਂਦੇ ਆ, ਮੈਨੂੰ ਤਾਂ ਇਦਾਂ ਲੱਗਦਾ ਹੋ ਸਕਦਾ ਪਿੱਛੇ ਕੁਛ ਕੋਈ ਸ਼ਰਾਰਤ ਵੀ ਹੋਵੇ ਕਿਸੇ ਦੀ, ਲੇਕਿਨ ਅੱਜ ਦੀ ਤਾਰੀਖ ਤੱਕ, ਅੱਜ ਤੱਕ ਕੋਈ ਐਸਾ ਤਜਵੀਜ਼ ਸਰਕਾਰ ਵੱਲੋਂ ਨਹੀਂ ਹੈ। ਸੋ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਮੈਂ ਵੀ ਡਟ ਕੇ ਖੜਾ ਤੁਹਾਡੇ ਨਾਲ, ਡਟ ਕੇ।
ਬੋਲੇ ਸੋ ਨਿਹਾਲ।
ਇੱਕ ਪਿੰਡ ਕੋਈ ਇਹ ਨਹੀਂ ਪ੍ਰਾਈਜ਼ ਨਹੀਂ ਹੈ, ਮੇਰੇ ਹਲਕੇ ਦੇ ਪਿੰਡ ਹੈ। ਔਰ ਪਹਿਲਾਂ ਵੀ ਮੈਂ ਇਹਨਾਂ ਨੂੰ ਵਿਸ਼ਵਾਸ ਦਵਾਇਆ ਸੀ ਅੱਜ ਤੋਂ ਸਾਲ ਪਹਿਲਾਂ ਕਿ ਇਦਾਂ ਦੀ ਕੋਈ ਤਜਵੀਜ਼ ਨਹੀਂ ਹੈ ਔਰ ਇਸ ਨੂੰ ਖਾਰਜ ਕੀਤਾ ਜਾਵੇ। ਮੇਰੇ ਵੱਲੋਂ ਤਾਂ ਇਹ ਖਾਰਜ ਹੈ, ਕੋਈ ਸਰਕਾਰ ਵੱਲੋਂ ਇਦਾਂ ਦੀ ਤਜਵੀਜ਼ ਨਹੀਂ ਹੈ। ਜੋ ਸਿਸਟਮ ਪਹਿਲਾਂ ਚੱਲ ਰਿਹਾ ਉਦਾਂ ਹੀ ਚੱਲਣਾ ਸਾਰਾ ਕੁਝ। ਔਰ ਦੂਸਰੀ ਗੱਲ ਜਿਹੜੀ ਅਨੰਦਪੁਰ ਸਾਹਿਬ ਦੇ ਜ਼ਿਲ੍ਹੇ ਦੀ ਹੈ, ਉਹ ਵੀ ਹਲੇ ਕੋਈ ਐਸਾ ਪ੍ਰਪੋਜ਼ਲ ਸਰਕਾਰ ਵੱਲੋਂ ਨਹੀਂ ਹੈ। ਆਉਣ ਵਾਲੇ ਸਮੇਂ 'ਚ ਕੀ ਹੁੰਦਾ ਉਹਦੇ ਬਾਰੇ ਮੈਂ ਕਹਿ ਨਹੀਂ ਸਕਦਾ, ਲੇਕਿਨ ਜਿੱਥੇ ਤੱਕ ਇਹਨਾਂ ਪੈਂਤੀ ਪਿੰਡਾਂ ਦੀ ਉਹ ਹੈ, ਉਹ ਮੈਂ ਜ਼ਿੰਮੇਵਾਰੀ ਲੈਂਦਾ ਕਿ ਇਹ ਇਹ ਬਾਅਦ 'ਚ ਬੈਠੋ, ਹਲੇ ਮੈਂ ਮੈਨੂੰ ਬੋਲ ਲੈਣ ਦਿਓ ਪਹਿਲਾਂ। ਜਾਂ ਨਾ ਨਾ ਮੈਂ ਮੈਂ ਫਿਰ ਚਲੇ ਜਾਂਦਾ, ਜੇ ਨਹੀਂ ਸੁਣਨਾ ਤਾਂ ਬਹਿ ਜਾ ਥੱਲੇ, ਬਹਿ ਜਾ ਥੱਲੇ, ਬਹਿ ਜਾਓ, ਬੈਠੋ। ਹੱਦ ਕਰਤੀ ਆ। ਮੈਂ ਕੀ ਮਤਲਬ ਹੈ ਹੱਦ? ਤੁਸੀਂ ਜੇ ਨਹੀਂ ਸੁਣਨੀ ਤਾਂ ਹੋਰ ਗੱਲ ਹੈ, ਜੇ ਗੱਲ ਨਹੀਂ ਸੁਣਨੀ ਤਾਂ ਹੋਰ ਗੱਲ ਹੈ। ਮੈਂ ਸਾਫ਼ ਕਹਿ ਰਿਹਾ, ਮੈਂ ਸਾਫ਼ ਕਹਿ ਰਿਹਾ ਕਿ ਕਿਸੇ ਤਰ੍ਹਾਂ ਦੀ ਜਿਹੜੀ ਹੈ ਤਜਵੀਜ਼ ਨਹੀਂ ਹੈ।
ਉਹ ਵੀਰ ਬਹਿ ਜਾ ਥੱਲੇ, ਤੁਸੀਂ ਸੁਣੋ ਤਾਂ ਸਹੀ ਪਰ ਤੁਸੀਂ ਮਗਜ ਮਾਰਦੇ ਥੋੜੀ
ਇਹਨਾਂ ਨੂੰ ਠੀਕ, ਇਹਨਾਂ ਨੂੰ ਬਿਠਾਓ ਜਾਂ ਤਾਂ ਬਿਠਾਓ ਇਹਨਾਂ ਨੂੰ,
ਬੇਨਤੀ ਹੈ, ਜਿਹੜੇ ਵੀ ਸੱਜਣ ਸਾਡੇ ਵਿਚਕਾਰ ਆਏ ਨੇ, ਦੇਖੋ ਸਾਡਾ ਸੁਨੇਹਾ ਪੰਜਾਬ ਸਰਕਾਰ ਕੋਲ ਪਹੁੰਚ ਗਿਆ ਸੀ। ਵੀਰ ਜੀ ਬੇਨਤੀ ਹੈ, ਨਾਅਰੇਬਾਜ਼ੀ ਨਾ ਕਰੋ, ਨਾਅਰੇਬਾਜ਼ੀ ਨਾ ਕਰੋ, ਇਹ ਕੋਈ ਪੋਲੀਟੀਕਲ ਮੰਚ ਨਹੀਂ ਹੈਗਾ।
ਇਹਨਾਂ ਨੂੰ ਬਿਠਾਓ ਯਾਰ।
ਸਾਡਾ ਧਰਨਾ
ਇੱਕ ਮਿੰਟ ਬਹਿ ਜਾਓ ਯਾਰ, ਬਹਿ ਜਾਓ। ਜੇ ਬੈਠ ਨਹੀਂ ਹੈ। ਸੋ ਵਕੀਲ ਸਾਹਿਬ ਬਹੁਤ ਸਾਰੇ ਹੀ ਇਹ ਪੜ੍ਹੀ ਲਿਖੀ ਕੌਮ ਹੈ। ਮੈਂ ਵੀ ਡਾਕਟਰ ਹਾਂ, ਮੈਂ ਕੋਈ ਤੁਸੀਂ I am qualified, I am M S, I am ophthalmologist. ਇੱਥੋਂ ਦਸ ਪੜ੍ਹ ਕੇ ਕੋਈ ਖੜਾ ਹੋ ਕੇ ਇਦਾਂ ਦੀਆਂ ਗੱਲਾਂ ਕਰੇ, ਮੈਨੂੰ ਨਹੀਂ ਪਸੰਦ। ਸਾਫ਼ ਗੱਲ ਕਰੋ, ਜੋ ਗੱਲ ਜੋ ਗੱਲ ਨਹੀਂ ਨਹੀਂ ਨਾ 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 ਨਾ, ਬਿਲਕੁਲ ਠੀਕ ਹੈ। ਤੁਸੀਂ ਤੋ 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 ਬਹਿ ਜਾ ਆਰਾਮ ਨਾਲ, ਥੱਲੇ ਬਹਿ ਜਾ, ਬਹਿ ਜਾ ਆਰਾਮ ਨਾਲ। ਹੱਦ ਕਰਤੀ ਯਾਰ,
ਕੋਈ ਗੱਲ ਨਹੀਂ।
ਐਵੇਂ ਹੀ ਦੱਸ
ਬਸ ਬਸ ਬਸ, ਸੁਣੋ ਸੁਣੋ,
ਕੋਈ ਪੜ੍ਹੇ ਲਿਖਿਆਂ ਵਾਲੀ ਗੱਲ ਕਰੋ ਜੇ ਕਰਨੀ ਹੈ।
ਉਹ ਤੂੰ ਬਹਿ ਜਾ ਬਈ। ਫਿਰ ਠੀਕ ਹੈ, ਜੇ ਜੇ ਤੁਸੀਂ ਗੱਲ ਹੀ ਨਹੀਂ ਸੁਣਨੀ, ਫੇਰ ਉੱਠ ਉੱਠ ਕੇ ਦੱਸੋ।
ਮਸਲਾ ਹੱਲ ਕਰ
ਕਮਾਲ ਹੈ ਯਾਰ।
ਸਾਡਾ ਐਮਐਲਏ ਸਾਹਿਬ, ਦੇਖੋ ਦੇਖੋ ਤੁਸੀਂ ਦੇਖੋ, ਇੱਕ ਮਿੰਟ, ਤੁਸੀਂ ਇੱਕ ਮਿੰਟ ਕਿਰਪਾ ਕਰਕੇ ਸ਼ਾਂਤੀ।
ਚੱਲ ਯਾਰ ਚੱਲੀਏ। ਨਹੀਂ, ਜੇ ਗੱਲ ਸੁਣਨੀ ਨਹੀਂ ਹੈ ਯਾਰ, ਤੂੰ ਚੁੱਪ ਕਰ ਜਾਓ ਯਾਰ, ਗੱਲਾਂ ਕਰਦੇ ਤੁਸੀਂ।
ਇੱਕ ਮਿੰਟ ਜੀ, ਇੱਕ ਮਿੰਟ। ਦੇਖੋ, ਐਮਐਲਏ ਵੀ ਇਹ ਝੂਠੀਆਂ ਅਫਵਾਹਾਂ ਨੇ।
ਬਾਅਦ ਚ ਗੱਲ ਕਰਿਓ, ਪਹਿਲਾਂ ਮੈਨੂੰ ਦੱਸ।
ਐਮਐਲਏ ਸਾਹਿਬ, ਅਸੀਂ ਤੁਹਾਨੂੰ ਦੇਖੋ ਰਿਕਵੈਸਟ ਕਰਦੇ ਆਂ ਵੀ ਜੇ ਤੁਸੀਂ ਕਹਿੰਦੇ ਆ ਵੀ ਝੂਠੀਆਂ ਅਫਵਾਹਾਂ, ਪਹਿਲੀ ਗੱਲ ਤਾਂ ਇਹ ਝੂਠੀਆਂ ਅਫਵਾਹਾਂ ਨਹੀਂ ਹੈਗੀਆਂ।
ਜੇ
ਤੁਸੀਂ ਸਾਨੂੰ ਦੇਖੋ ਦੇਖੋ
ਜੇ ਹੈ ਫਿਰ ਦੋ ਮੈਨੂੰ ਕੁਛ,
ਸਰ, ਆਪਣੀ ਮਰਿਆਦਾ
ਅਸੀਂ ਤੁਹਾਨੂੰ ਹੰਬਲ ਸਬਮਿਸ਼ਨ ਕਰਦੇ ਆਂ ਵੀ ਤੁਸੀਂ ਸਾਨੂੰ ਰਿਟਨ ਦੇ ਵਿੱਚ ਦੇ ਦਿਓ ਵੀ ਇਹੋ ਜਿਹਾ ਕੁਝ ਨਹੀਂ ਹੋ ਰਿਹਾ।
ਮੈਂ ਮੇਰੇ ਤੋਂ ਲਿਖਾ ਲਓ, ਲਿਖਾ ਲਓ ਮੇਰੇ ਤੋਂ।
ਜੇ ਜੇ ਹਾਂ, ਲਿਖ ਕੇ ਐਮਐਲਏ ਸਾਹਿਬ
ਇਸ ਗੱਲ ਦਾ ਇਤਰਾਜ਼ ਸਾਰੇ ਕਰ ਰਹੇ ਨੇ ਵੀ ਜਿਹੜੇ ਪੈਂਤੀ ਪਿੰਡਾਂ ਦਾ
ਆ ਲਿਖਣ ਵਾਲੇ ਹੋ ਗਏ, ਕਿਹੜਾ ਬੋਲਦਾ ਮਾਈਕ ਤੇ?
ਚੁੱਪ
ਆ ਲਿਖਣੇ ਨਾਲੋਂ ਘੱਟ ਹੈ।
ਪੈਂਤੀ ਪਿੰਡਾਂ ਦਾ ਇੱਕ ਮਿੰਟ, ਪੈਂਤੀ ਪਿੰਡਾਂ 'ਚ ਜਿਹੜੇ ਲੋਕ ਨੇ
ਵੀਰ ਜੀ, ਇਹ ਡਿਬੇਟ ਨਹੀਂ ਹੈ, ਟਾਈਮ ਮਿਲੂਗਾ
ਉਹ ਕਹਿੰਦੇ ਰਿਟਨ ਚ ਦੇਣਾ।
ਸੌ ਪਰਸੈਂਟ ਲਿਟਰੇਟ
ਰੇਟ ਨਹੀਂ ਹੋ
ਲਿਖ ਕੇ ਲਿਆਓ, ਮੈਂ ਸਾਈਨ ਕਰ ਦਾਂਗਾ
ਨਹੀਂ ਹੈਗੇ ਸਰ।
ਜਿਹੜਾ ਸਪੀਕਰ ਹੈ, ਇਹਦੇ ਮਾਈਕ ਨਹੀਂ ਬੋਲਦਾ, ਰੇਟ ਨਹੀਂ ਹੋ ਗਿਆ, ਇਹ ਰੇਟ ਨਾਲੋਂ ਘੱਟ ਹੈ।
ਮੈਂ ਦੇ ਰਿਹਾ ਜਵਾਬ, ਦੇ ਰਿਹਾ ਜਵਾਬ, ਦੇ ਰਿਹਾ ਮੈਂ। ਜਿਹੜਾ ਸਵਾਲ ਉੱਠਿਆ ਏ, ਜੋ ਐਮਐਲਏ ਸਾਹਿਬ ਦੇ ਸ਼ਬਦਾਂ ਤੇ ਇਤਰਾਜ਼ ਹੈ, ਭਾਈ ਗੱਲ ਤਾਂ ਸੁਣ ਲਓ।
ਮੇਰੀ ਗੱਲ ਸੁਣੋ ਸਰ, ਲੋਕਾਂ ਨੇ ਐਮਐਲਏ ਬਣਾਇਆ ਵਾ, ਕੋਈ ਰੱਬ ਨਹੀਂ ਹੈਗਾ। ਫਿਰ ਰੱਬ ਨਹੀਂ ਹੈਗਾ, ਪਰ ਜੇ ਅਗਲਾ ਫਿਰ ਰੱਬ ਨਹੀਂ ਹੈਗਾ ਸਰ।
ਉਹ ਬਸ ਵੀਰ, ਬਸ ਮੇਰੇ ਛੋਟੇ, ਮੇਰੀ ਗੱਲ ਸੁਣ ਲਓ ਵੀਰ ਜੀ।
ਆ ਬੰਦਾ ਆ ਆ ਆ ਬੰਦਾ ਨਹੀਂ ਦੱਸਣੇਗਾ ਵੀ ਪੜਿਆ ਲਿਖਿਆ
ਵਕੀਲ ਸਾਹਿਬ, ਮੇਰੇ ਕੋਲ ਫੜਾਓ ਮਾੜਾ ਜਿਹਾ ਯਾਰ, ਮੈਂ ਮੈਂ ਕਰਦਾ ਲੋਟ।
ਮੇਰੀ ਮੈਂ ਜੋ ਗੱਲ ਕਹਿ ਰਿਹਾ, ਮੇਰੀ ਗੱਲ, ਜਿਹੜੀ ਗੱਲ ਇਤਰਾਜ਼ ਅੱਜ ਦੇ ਲੋਕਾਂ 'ਚ ਸਾਡੇ 'ਚ ਹੋਇਆ ਏ ਕਿ ਐਮਐਲਏ ਸਾਹਿਬ ਨੇ ਕਿਹਾ ਕਿ ਅਨਪੜ੍ਹਾਂ ਵਾਲੀ ਗੱਲ, ਸੋ ਉਸੇ ਗੱਲ ਨੂੰ ਅੱਗੇ ਵਧਾ ਰਿਹਾ ਏ ਵੀ ਪੈਂਤੀ ਪਿੰਡਾਂ 'ਚੋਂ ਐਮਐਲਏ ਸਾਹਿਬ ਨੇ ਵੋਟਾਂ ਲਈਆਂ ਨੇ, ਸੌ ਪਰਸੈਂਟ
ਨਹੀਂ, ਮੇਰੀ ਗੱਲ ਸੁਣੋ।
ਓ ਯਾਰ
ਲਿਟਰੇਸੀ ਕਿਤੇ ਨਹੀਂ ਹੈਗੀ, ਪਰ ਇਸ ਧਰਨੇ ਵਿੱਚ ਸਾਡੇ
ਵੀਰ ਬੈਠ ਤਾਂ ਜਾਓ ਯਾਰ।
ਕਾਹਨੂੰ ਮਾਹੌਲ ਖਰਾਬ ਕਰ
ਸਾਰੇ ਹੀ ਲੋਕ, ਹਰ ਤਰ੍ਹਾਂ ਦਾ ਵਰਗ ਸਾਡੇ ਨਾਲ ਬੈਠਾ ਹੈ।
ਇੱਕ
ਸੋ ਇਹ ਸ਼ਬਦਾਂ
ਨਾ। ਤੇ ਜਿਹੜੇ ਜੇ ਕਿਸੇ ਨੂੰ ਮੇਰੀ ਗੱਲ ਮਾੜੀ ਲੱਗੀ ਹੈ, ਸੌਰੀ, ਮੈਂ ਉਹ ਵਾਪਸ ਲੈਂਦਾ ਸ਼ਬਦ, ਕੋਈ ਗੱਲ ਨਹੀਂ।
ਚਲੋ ਠੀਕ ਹੈ ਜੀ, ਬਹੁਤ ਵਧੀਆ ਗੱਲ ਹੈ ਜੀ, ਗੱਲ ਮੁੱਕ ਗਈ।
ਠੀਕ ਹੈ ਜੀ। ਜਿਹੜੀ ਮੈਂ ਦਸਵੀਂ ਵਾਲੀ ਕਹੀ, ਮੈਂ ਵਾਪਸ ਲੈ ਲੈਂਦਾ, ਸੌਰੀ। ਮੈਂ ਮੇਰਾ ਮਕਸਦ ਕੋਈ ਐਸਾ ਨਹੀਂ ਸੀ, ਮੇਰਾ ਕੋਈ ਐਸਾ ਮਕਸਦ ਨਹੀਂ।
ਇੱਕ ਸਵਾਲ
ਨਹੀਂ, ਟਾਈਮ
ਐਮਐਲਏ ਸਾਹਿਬ ਨੇ ਅਸੀਂ ਬੁਲਾਇਆ ਸੀ, ਬੇਇੱਜ਼ਤੀ ਨਹੀਂ ਹੋਣ ਦੇਣੀ।
ਜੇ ਕੋਈ ਸਵਾਲ ਹੈ ਤਾਂ ਮੈਨੂੰ ਦੱਸੋ।
ਹਾਂਜੀ, ਮੈਂ ਦੱਸਦਾ, ਇਹ ਤੁਹਾਡਾ ਬਹੁਤ ਕਸੂਰ ਹੈ ਐਮਐਲਏ ਸਾਹਿਬ।
ਹਾਂ ਹਾਂ,
ਤਿੰਨ ਦਿਨਾਂ ਤੋਂ ਧਰਨਾ ਚੱਲ ਰਿਹਾ ਇੱਥੇ। ਅੱਜ ਤੁਸੀਂ ਆ ਕੇ ਕਹਿੰਦੇ ਹੋ ਵੀ ਜਿੰਨੇ ਵੀ ਲੋਕਾਂ ਨੇ ਇੱਥੇ ਧਰਨਾ ਲਾਇਆ ਇਨਸਾਫ ਪਸੰਦ ਲੋਕ ਨੇ। ਆ- ਆਮ ਆਦਮੀ ਪਾਰਟੀ ਦੀ ਸਰਕਾਰ ਰੋਜ਼ ਨਿੱਤ ਨਵਾਂ ਪ੍ਰਵੋਕ ਕਰਦੀ ਆ ਪੜ੍ਹੇ ਲਿਖੇ ਨਾਗਰਿਕਾਂ ਨੂੰ। ਤੁਸੀਂ ਆ ਕੇ ਕਹਿਣਾ ਪਹਿਲਾਂ ਤਾਂ ਅੜਪਨ ਅਨਪੜ੍ਹ, ਦੂਜਾ ਤੁਸੀਂ ਕਹਿਣਾ ਕਿ ਐਮਐਲਏ ਸਾਹਿਬ, ਇੱਕ ਇੱਕ ਮਿੰਟ, ਇੱਕ ਮਿੰਟ ਬਾਈ, ਐਮਐਲਏ ਤੁਸੀਂ ਤੁਸੀਂ ਐਮਐਲਏ ਸਾਹਿਬ,
ਉਹ ਮੈਂ ਯਾਰ
ਕੌਣ ਹੈ ਵਕੀਲ ਸਾਹਿਬ?
ਤੁਸੀਂ ਬੜਾ ਸਤਿਕਾਰਯੋਗ ਹੋ, ਪਰ ਤੁਹਾਡਾ ਇਹ-
ਹੈ ਕੌਣ?
ਮੈਂ ਮਾਫੀ ਮੰਗ ਲਈ ਉਹਦੀ
ਨਹੀਂ ਨਹੀਂ ਜੀ,
ਹੈ।
ਜਦ ਯਾਰ ਮਾਫੀ ਮੰਗ ਲਈ, ਫਿਰ ਕਿਆ ਰਹਿ ਗਿਆ ਹੈ?
ਐਮਐਲਏ ਸਾਹਿਬ ਨੇ ਮਾਫੀ ਮੰਗ ਲਈ ਹੈ, ਮਾਫੀ ਮੰਗ ਲਈ ਆ।
ਦੱਸ ਮੈਨੂੰ।
ਉਹ ਕਹਿੰਦੇ
ਮਾਫੀ ਮੰਗ ਲਈ, ਹੋਰ ਕਿਆ ਚਾਹੀਦਾ?
ਸ਼ਾਂਤੀ
ਉਹ ਕਹਿੰਦੇ
ਮਾਫੀ ਮੰਗ ਲਈ, ਲਿਖ ਕੇ ਦੇਣ ਨੂੰ ਤਿਆਰ ਹਾਂ ਅਸੀਂ।
ਬਈ। ਦੇਖੋ, ਬਹਿ ਬਹਿ ਜਾਓ, ਬਹਿ ਤਾਂ ਜਾਓ ਯਾਰ, ਬਹਿ, ਸਾਰੇ ਬਹਿ ਜਾਓ।
ਇਹਨਾਂ ਗਾਹ ਹੀ ਪਾਈ ਜਾਣਾ ਵਕੀਲ ਸਾਹਿਬ, ਜਾਂ ਸਾਈਨ ਕਰਾ ਲਓ।
ਵੀ ਮੇਰੀ ਜ਼ਿੰਮੇਵਾਰੀ ਹੈ ਕਿ ਇਹ ਪਿੰਡਾਂ ਨੂੰ ਕੋਈ ਨਹੀਂ ਹਿਲਾਏਗਾ, ਮੋਹਾਲੀ 'ਚ ਰਹਿਣਗੇ। ਧੰਨਵਾਦ।
ਜੇ ਲਿਖ ਕੇ ਲੈਣਾ, ਲਿਖ ਕੇ ਲੈ
ਬਹੁਤ ਬਹੁਤ ਧੰਨਵਾਦ ਐਮਐਲਏ ਸਾਹਿਬ ਦਾ।
ਦੂਰ ਨਾ ਜਾ।
ਜਿਨ੍ਹਾਂ ਨੇ ਆਸ਼ਵਾਸਨ ਦਿੱਤਾ ਸਾਨੂੰ।
ਜੂਸ ਮੰਗਾ ਲੈਂਦੇ ਹੁਣ। ਉਹ ਜੂਸ ਹੈਗਾ।
ਇੱਕ ਮਿੰਟ ਬੋਲ ਲੈਣ ਦੇ। ਜੂਸ ਮੰਗਾ- ਮੰਗਾਇਆ ਹੋਇਆ, ਮੰਗਾਇਆ ਹੋਇਆ, ਮੰਗਾਇਆ
ਰਿਟਰਨ ਚ ਦੇਣ ਲੱਗੇ, ਰਿਟਰਨ ਚ ਦੇਣ ਲੱਗੇ।
ਪਹਿਲਾਂ ਬਾਊ ਜੀ ਦੀ ਗੱਲ ਸੁਣ ਲਓ। ਖੜੇ ਨੇ, ਬੇਨਤੀ ਹੈ ਇੱਧਰ ਵੀ ਜਿਹੜੇ ਹੈ ਸਾਰੇ ਬੈਠ ਜਾਓ, ਬੈਠ ਜਾਓ, ਬੈਠ ਜਾਓ। ਐਮਐਲਏ ਸਾਹਿਬ ਸਾਡੇ ਵਿਚਕਾਰ ਨੇ, ਕਿਤੇ ਚੱਲੇ ਨਹੀਂ। ਜੇ ਏਦਾਂ ਦਾ ਮਾਹੌਲ ਬਣਾਵਾਂਗੇ, ਗੱਲ ਨਹੀਂ ਸਿਰੇ ਚੜ੍ਹਨੀ।
ਕੀ ਹਾਲ ਹੈ? ਹੋ ਠੀਕ ਹੈ?
ਬਹਿ ਜਾਓ ਯਾਰ ਸਾਰੇ।
ਇੱਕ ਮਿੰਟ ਪਹਿਲਾਂ ਬੈਠ ਜਾਓ ਸਾਰੇ।
ਬਹਿ ਜਾਓ ਬਈ, ਬਹਿ ਜਾਓ।
ਆਪਾਂ ਐਮਐਲਏ ਸਾਹਿਬ ਨੂੰ ਬੁਲਾਵਾਂਗੇ।